ਇਹ ਸ਼ੋਟ ਦੁਬਾਰੇ ਲਈ ਪੈਰ ਰੱਖਣਾ ਉੱਥੇ ਵੀਰੇ ਕੰਟੀਨਿਊ ਆ। ਉਹ ਐ ਕਰਾ ਨਾ ਕੱਲਾ ਪੈਰ ਵਾਲਾ।
ਰੀਟੇਕ ਹੋ ਰਿਹਾ ਬਾਈ, ਰੀਟੇਕ।
ਨੀ ਭਰਿਆ ਪਤੀਲਾ ਖਾ ਗਈ ਦਾਲ ਦਾ, ਭਰਿਆ ਪਤੀਲਾ ਖਾ ਗਈ ਦਾਲ ਦਾ, ਰੋਟੀਆਂ ਦੀ ਥਾਲੀ ਮਕਾਈ ਨੀ ਜਾ ਕੇ ਆਖੇਂਗੀ, ਛੱਕਾ ਪੂਰ ਕੇ ਆਈ ਨੀ ਜਾ ਕੇ ਆਖੇਂਗੀ, ਛੱਕਾ ਪੂਰ ਕੇ ਆਈ ਨੀ।
ਖਿੱਚ ਲੈ।
ਇਹਨੂੰ ਪਾ ਦੇ ਦਾਲ ਛਿੰਦਰ ਨੂੰ। ਵੇ ਭਾਈ ਦਰਸ਼ਨਾ, ਹਾਂਜੀ ਹਾਂ, ਕਹਿੰਦੇ ਆ ਜਿਹੜਾ ਬੀਜ ਕਟਾਈਆ ਜਾ ਕਰਕੇ ਦੋਸਤੀ ਰੱਖ ਜਾ ਮਾਰਦੇ ਕਦੋਂ ਤੇਰੀ ਐ।
ਲਓ ਬਾਈ, ਕਰਵਾਤੀ ਗੱਡੀ ਤਿਆਰ, ਦੇਖੋ ਕਰੋ ਚੈੱਕ, ਸੋਹਣੀ ਲੱਗਦੀ ਆ ਬਾਈ। ਹੁਣ ਕਰਾ ਰਹੇ ਆ ਨੰਬਰ ਪਲੇਟਾਂ ਤਿਆਰ। ਆਪਦੇ ਆਪਦੇ ਘਰੇ ਲੈ ਜਾਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਤੀ ਜੀ ਅੱਜ ਦੇ ਨਵੇਂ ਵਲੌਗ ਦੀ ਸਟਾਰਟਿੰਗ ਆ। ਅੱਜ ਸਿੱਧਾ ਵਲੌਗ ਦੀ ਸਟਾਰਟਿੰਗ ਵਿਆਹ ਵਾਲੇ ਘਰ ਤੋਂ ਆ। ਬੰਦੇ ਸਮਾਨ ਲੈ ਕੇ ਆਏ ਨੇ ਬਾਈ, ਗੱਦੇ, ਤੇ ਇੱਥੇ ਸਟਾਰਟਿੰਗ ਕਰਦੇ ਆ ਪਹਿਲਾਂ ਸਾਰਿਆਂ ਦੀ। ਤਾਰ ਦੋ, ਤਾਰ ਦੋ, ਤਾਰ ਦੋ ਬਾਈ।
ਲੈ ਆ ਜਾ ਚੱਕ ਲੈ।
ਨਾ ਨਾ ਬਾਈ, ਮੇਰਾ ਕੰਮ ਦੁੱਧ ਫੜਨਾ ਸਿਰਫ ਉਹਨਾਂ ਤੋਂ, ਜਾਂ ਉਹਨਾਂ ਨੂੰ ਚਾਹ ਪਿਆਣੀ ਹੈ। ਆਪਣੀ ਡਿਊਟੀ ਬਾਈ ਸਿਰਫ ਦੁੱਧ ਫੜਨਾ ਜਿਹੜੇ ਆਉਣਗੇ ਤੇ ਚਾਹ ਪਿਆਣੀ ਹੈ ਉਹਨਾਂ ਨੂੰ।
ਦੁੱਧ ਵਾਲਾ ਨਿਬੜ ਗਿਆ ਤਾਂ ਵੱਜ
ਇਹ ਉਹ ਬੰਦੇ ਨੇ ਜਿਨ੍ਹਾਂ ਨੇ ਵਿਆਹ ਦਾ ਸਾਰਾ ਕਾਰੋਬਾਰ ਸਾਂਭਣਾ ਹੈਗਾ ਤੇ ਬਾਅਦ ਚ ਇਹਨਾਂ ਨੇ ਛਿੱਤਰ ਖਾਣੇ ਨੇ। ਆਹ ਦੇਖੋ ਬਈ ਵਿਆਹ ਵਾਲਾ ਘਰ। ਅੱਜ ਆ ਬਾਈ ਦਿਨ ਜਾਗੋ ਦਾ ਤੇ ਸਾਰਾ ਤੁਹਾਨੂੰ ਦਿਖਾਵਾਂਗੇ। ਲਓ ਬਾਈ, ਆ ਗਏ ਟੈਂਟਾਂ ਦਾ ਸਮਾਨ ਚੱਕਣ। ਹੁਣ ਚੱਕਦੇ ਆ ਸਮਾਨ ਉਰੋਂ, ਫਿਰ ਚੱਲਦੇ ਆ ਬਾਈ ਸਮਾਨ ਲੈ ਕੇ ਘਰੇ ਲਾਉਣਾ ਟੈਂਟ ਅੱਜ। ਉਹ ਖੇੜੇ ਤੇ ਜਾਂਦੇ ਹੁੰਦੇ ਨੇ, ਉਹਨਾਂ ਨੂੰ ਖਵਾਵਾਂਗੇ ਅੱਜ ਪਕੌੜੇ ਬੁੜੀਆਂ ਨੂੰ। ਲਓ ਬਈ, ਮਨ ਕਰਦੀ ਮੂਰਤ ਸਮਾਨ ਕੀ, ਨਾਲ ਪਕੌੜੇ ਖਾ ਕੇ ਯਾਰ ਫਿਰ ਚੱਲਦੇ ਆਪਾਂ ਡੈਂਟਿੰਗਾਂ ਪੇਂਟਿੰਗਾਂ ਕਰਵਾਉਣ।
ਇਹ ਬਾਈ ਉਹ ਨੇ ਸਾਡੇ ਵਾਲੇ ਗੁਲਾਬ ਜਾਮਣਾ ਨਾਲ ਸੌਸ।
ਗੁਲਾਬ ਜਾਮਨਾਂ ਨਾਲ ਸੌਸ ਖਾਣ ਵਾਲੇ। ਚੱਲਦੇ ਆਂ ਬਾਈ, ਫਿਰ ਚੱਲਾਂਗੇ ਹੁਣ ਬਾਲ ਬੂਲ ਕਟਾ ਕੇ ਆਵਾਂਗੇ, ਖਾ ਲਈਏ। ਲਾਤਾ ਸਮਾਨ ਆ ਦੇਖੋ,
ਉਹਦਾ ਲੈ ਪਹਿਲਾਂ ਤੂੰ ਦੇਖਾਂ ਇਹਨੂੰ ਗੋਭੀ ਦਾ ਖਾਣਾ।
ਇਹਨੇ ਗੋਭੀ ਵਾਲੇ ਨੇ ਬਈ, ਅਸੀਂ ਪਹਿਲਾਂ ਆਲੂ ਵਾਲੇ ਖਾ ਰਹੇ ਹਾਂਗੇ।
ਚਿੱਟੀ ਨਹੀਂ ਜਾਈ।
ਲਓ ਬਈ, ਬਾਲ ਬੂਲ ਕਟਾ ਲਏ ਆਪਾਂ ਨੇ, ਡੈਂਟਿੰਗ ਪੇਂਟਿੰਗ ਕਰਵਾ ਲਈ ਬਈ ਸਾਰੀ। ਤੇ ਆਪਾਂ ਆਏ ਹੋਏ ਆ ਯਾਰ ਵਿਆਹ ਵਾਲੀ ਗੱਡੀ ਤਿਆਰ ਕਰਾਉਣ ਹਨਾ। ਤੇ ਪਹਿਲਾਂ ਗੱਡੀ ਧਵਾ ਰਹੇ ਤੀ, ਤੁਹਾਨੂੰ ਦਿਖਾਉਂਦੇ ਆਂਗੇ ਹਨਾ। ਗੱਡੀ ਗੁੱਡੀ ਧਵਾ ਕੇ ਅੱਜ ਦੇਖੋ ਯਾਰ, ਅੱਜ ਨਹੀਂ ਹੈ ਨਾ ਕੋਈ ਚਿੱਟਾ ਚੁੱਟਾ ਚਮਕਦਾ, ਇੱਕ ਨੰਬਰ ਕੰਮ ਹੋ ਗਿਆ। ਤੇ ਗੱਡੀ ਧਵਾ ਰਹੇ ਆ ਯਾਰ, ਗੱਡੀ ਧੋਣ ਲੱਗ ਰਿਹਾ ਬਾਈ।
ਤੇ ਆਹ ਗੱਡੀ ਧੋਣ ਤੋਂ ਬਾਅਦ ਫਿਰ ਇਹਨੂੰ ਤਿਆਰ ਕਰਾਵਾਂਗੇ ਯਾਰ ਹਨਾ। ਤੇ ਆਹ ਨੰਬਰ ਪਲੇਟਾਂ ਜੀਆਂ ਲਵਾਵਾਂਗੇ ਸਾਹਮਣੇ, ਨੰਬਰ ਪਲੇਟਾਂ ਲਵਾ ਕੇ, ਫੁੱਲ ਫੁੱਲ ਲਵਾ ਕੇ ਇਹਨੂੰ ਸੋਹਣੀ ਜਿਹੀ ਤਿਆਰ ਕਰਾ ਕੇ ਫਿਰ ਦਿਖਾਉਂਦੇ ਆ। ਫਿਰ ਚੱਲਦੇ ਆ ਯਾਰ ਘਰੇ, ਮੇਰਾ ਰਿਸ਼ਤੇਦਾਰ ਵੀ ਆਉਣ ਵਾਲੇ ਹੋਣੇ ਅੱਜ ਤਾਂ, nanka mel ਆਊਗਾ, ਉਹ ਵੀ ਦਿਖਾਉਣਾ ਹੈਗਾ। ਤੇ ਬਸ ਆ ਕਰਾ ਲਈਏ ਯਾਰ ਤਿਆਰ, ਕਰਾ ਕੇ ਧਵਾ ਕੇ ਇਹਨੂੰ ਫਿਰ ਚੱਲਦੇ ਆ। ਲਓ ਬਈ, ਕਰਵਾਤੀ ਗੱਡੀ ਤਿਆਰ, ਦੇਖੋ ਕਰੋ ਚੈੱਕ, ਸੋਹਣੀ ਲੱਗਦੀ ਆ ਬਈ। ਹੁਣ ਕਰਾ ਰਹੇ ਆ ਨੰਬਰ ਪਲੇਟਾਂ ਤਿਆਰ। ਮੁੰਡਾ ਕਹਿੰਦਾ ਮੇਰੀ ਨੰਬਰ ਪਲੇਟਾਂ ਵੀ ਲਿਆਓ ਤਿਆਰ ਕਰਾ ਕੇ। ਨੰਬਰ ਪਲੇਟਾਂ ਤਿਆਰ ਕਰਾ ਰਹੇ ਆ ਬਾਈ ਇੱਥੋਂ, ਤੇ ਕਰਾ ਕੇ ਤਿਆਰ ਫਿਰ ਚੱਲਦੇ ਆ ਘਰਾਂ ਨੂੰ। ਹੁਣ ਤਾਂ ਯਾਰ ਰਿਸ਼ਤੇਦਾਰ ਵੀ ਸਾਰੇ ਆ ਗਏ ਹੋਣੇ, ਬਲੌਗ ਬਣਾਉਣਾ ਹੀ ਰਹਿ ਗਿਆ ਬਾਕੀ। ਚਲੋ ਜਾ ਕੇ ਬਣਾਵਾਂਗੇ ਜਾਗੋ ਜੁਗੋ ਦਾ ਹਨਾ ਸਾਰਾ। ਤੇ ਬਾਕੀ ਚੱਲਦੇ ਆ, ਮੈਂ ਤੇ ਦੀਪੂ ਆਏ ਹੋਏ ਸੀਗੇ। ਚੱਲਦੇ ਆ ਬਾਈ ਹੁਣ ਹਨਾ, ਜਾ ਕੇ ਫਿਰ ਦੇਖਦੇ ਆ। ਲਵਾਤੀਆਂ ਬਾਈ ਨੰਬਰ ਪਲੇਟਾਂ, ਚੱਲਦੇ ਆ ਹੁਣ ਇੱਥੋਂ। ਸੋਹਣੀ ਲੱਗਦੀ ਹੈ ਨਾ।
ਦੇਖ ਲਓ, ਚੱਕ ਲਿਆਵਾਂ, ਕਿਸਕੋ ਲਿਆਏ ਹੋ? ਗੁਰਪ੍ਰੀਤ ਕੋ।
ਲਓ ਬਾਈ।
ਗੁਰਪ੍ਰੀਤ ਕੋ।
ਗੁਰਪ੍ਰੀਤ ਕੋ।
ਹਾਂ।
ਲਓ ਬਾਈ, ਡੀਜੇ ਹੋ ਗਏ ਤਿਆਰ, ਫਲੋਰ ਲੱਗ ਗਿਆ, ਰਿਸ਼ਤੇਦਾਰ ਵੀ ਆ ਗਏ ਬਾਈ। ਇਹ ਤਾਂ ਇੱਧਰ ਬੈਠੇ ਨੇ ਯਾਰ ਨੀਚੇ ਹਨਾ, ਜਾ ਕੇ ਫਿਰ ਦਿਖਾਉਂਦੇ ਆ ਤੁਹਾਨੂੰ। ਗੱਡੀ ਤਿਆਰ ਕਰਾਂਦੀ ਕਰਾਂਦੀ ਲੇਟ ਹੋ ਗਿਆ ਤਾਂ। ਉਹ ਪਰਾਂ ਕਰ ਲਿਆ ਮੂੰਹ ਮਾਰੇ ਬਿਓਲੇ ਨੇ। ਹੈਲੋ ਉਸਤਾਦ ਜੀ, ਹੁਣ ਤੋਂ ਕਰ ਲਿਆ, ਹੁਣ ਕਿਸ ਚੱਲ ਕੋਈ ਨਹੀਂ। ਉਹਦੇ ਕੈਮ ਮੂਵੀ ਵਾਲੇ ਅੱਗੇ ਕਿਵੇਂ ਕਰੇਗਾ? ਉਹ ਭੱਜ ਗਿਆ ਬਾਈ। ਲਓ ਬਾਈ, ਹੋ ਗਏ ਤਿਆਰ। ਉਹ ਬਟਨ ਲਾਉਣਾ ਰਹਿ ਗਿਆ ਦੀ ਯਾਰ। ਕੁੜਤਾ ਪਜਾਮਾ ਪਾ ਲਿਆ ਆਪਾਂ ਨੇ ਤੇ ਨਾਲ ਬਾਈ ਪਾ ਲਿਆ ਬਲੇਜ਼ਰ ਹਨਾ। ਤੇ ਦਿਖਾਈਏ ਤੁਹਾਨੂੰ ਸਾਰਾ, ਦਿਖਾਣਾ ਯਾਰ ਮੈਂ ਇੱਕ ਮਿੰਟ ਸ਼ੀਸ਼ੇ 'ਚ ਦੇਖਦਾ ਜੀ ਸਾਰਾ ਆਊਗਾ ਹਨਾ। ਹੁਣ ਚੱਲਦੇ ਆਂ ਵਿਆਹ ਵਾਲਿਆਂ ਦੇ ਆਪਾਂ, ਜਾ ਕੇ ਡੀਜਿਆਂ ਤੇ ਨੱਚੀਏ ਨੁੱਚੀਏ ਬਾਈ। ਅੱਜ ਤਾਂ ਯਾਰ ਗੱਡੀ ਤਿਆਰ ਕਰਾਉਣ 'ਚ ਹੀ ਲੰਘ ਗਿਆ ਟਾਈਮ। ਹੁਣ ਜਾ ਕੇ ਦਿਖਾਉਂਦੇ ਤੁਹਾਨੂੰ ਰਿਸ਼ਤੇਦਾਰ। ਆਹ ਦੇਖੋ ਯਾਰ, ਆਊਟਫਿਟ ਹੈ ਪਠਾਣੀ ਕੁੜਤਾ ਪਜਾਮਾ ਆਪਣਾ ਤੇ ਮੈਰੂਨ ਆਪਣਾ ਬਲੇਜ਼ਰ ਹੋ ਗਿਆ। ਕੈਮਰਾ ਨਹੀਂ ਯਾਰ ਸਾਫ਼, ਕੀ ਸ਼ੀਸ਼ਾ ਨਹੀਂ ਸਾਫ਼। ਇੱਕ ਮਿੰਟ ਬਾਈ, ਆਹ ਦੇਖੋ ਬਾਈ। ਕਿਉਂ ਬਾਈ, ਘੈਂਟ ਲੱਗਦਾ ਨਾ? ਐਨਕਾਂ ਐਨਕਾਂ ਦੀ ਕਮੀ ਰਹਿ ਗਈ, ਘੜੀਆਂ ਕੁੜੀਆਂ ਬੰਨ ਲੀਆਂ। ਚੱਲਦੇ ਆ ਯਾਰ ਹੁਣ ਹਨਾ ਵਿਆਹ ਵਾਲਿਆਂ ਦੇ।
ਗਾ ਮਰ ਜਾ, ਇੱਧਰ ਨਾ ਗਾ, ਇੱਕ ਦਾ ਗਾ ਦੇ, ਮਰ ਜਾ, ਮੁੰਡਾ ਮੂਵੀ ਬਣਾ ਲੈ ਰਹੇ।
ਹਾਂਜੀ, ਇੱਧਰ ਦੇਖੋ, ਉਹ ਕੀ ਕਰ ਰਹੇ ਨੇ, ਦੇਖਿਓ ਕੀ ਕਰ ਰਹੇ ਨੇ। ਮਨੀ। ਲਓ ਬਈ, ਹਲਦੀ ਲੱਗਣ ਵਾਲੀ ਹੈਗੀ ਹੁਣ।
ਇਹ ਸ਼ਾਟ ਦੁਬਾਰੇ ਲਈ, ਪੈਰ ਰੱਖਣਾ ਉੱਥੇ ਵੀਰੇ, ਕੰਟੀਨਿਊ ਆ, ਕੰਟੀਨਿਊ ਆ।
ਨਾ ਨਾ, ਪੈਰ ਵਾਲਾ ਤਾਂ ਹੋ ਗਿਆ ਛੋਟ। ਉਹ ਕੰਟੀਨਿਊ ਪਹਿਲਾਂ ਪੈਰ ਦੁਬਾਰੇ। ਹਾਂ, ਇੱਕ ਵਾਰੀ
ਉਹ ਐ ਕਰਾ ਨਾ ਕੱਲਾ ਪੈਰ ਵਾਲਾ।
ਰੀਟੇਕ ਹੋ ਰਿਹਾ ਬਾਈ, ਰੀਟੇਕ ਆ।
ਉਹ ਮੈਂ ਉੱਪਰ ਆ ਕੇ ਸਿੱਧਾ ਨਾ ਉੱਪਰ ਚੜ ਜਾ। ਆ ਜਾਓ ਜੀ, ਰੁਕਣਾ ਨਹੀਂ। ਦੇਖ, ਪੈਰ ਹੁਣ ਨਾ ਨੀਚੇ ਥੱਲੇ ਕਰ ਦੇ। ਆ ਜਾ ਵੀਰੇ, ਹੋ ਗਿਆ।
ਹੂੰ।
ਚੱਕਾ ਥੱਲੇ ਕਰ ਲੈ ਵੀਰੇ।
ਚੱਗਾ ਨੀਚੇ ਕਰਕੇ ਐਂ ਗੁੱਟ ਫੜ ਲੈ, ਦੂਜੀ ਲੋਟ ਪੈ ਜਾ ਸਿੱਧਾ ਚੱਲ।
ਠੀਕ ਹੈ ਜੀ।
ਨਹੀਂ ਤਾਂ ਐ ਕਰਨਾ ਪੈਂਦਾ। ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ
ਹਾਂਜੀ ਵੀਰੇ,
ਵੀਰੇ। ਬਾਂਹ ਪਾ ਲਾ ਉੱਪਰ ਦੀ ਵੀਰ ਦੇ। ਹਾਂ, ਸੋਹਣਾ ਲੱਗੂਗਾ। ਹਾਂ।
ਪੈਰ ਥੋੜਾ ਅੰਦਰ ਨੂੰ ਕਰ ਲੈ ਵੀਰੇ। ਹੱਥ ਪਾ ਲੈ ਦੂਜੇ ਬਾਈ ਨੇ, ਐ ਕਰ ਲੈ ਬਾਈ ਨੇ। ਹਾਂ ਹਾਂ, ਕਰ ਲੈ, ਨੇੜੇ ਕਰ ਲੈ, ਵਾਧੂ ਜਗ੍ਹਾ ਪਈ ਹੈ। ਪੁੱਤ ਇੱਧਰ ਵੇਖੀ ਓਏ ਵੀਰੇ, ਥੋੜੀ ਕਰ ਦੇਣਾ ਰਮਨ। ਹਾਂ ਮਨੀ, ਥੋੜਾ ਉੱਪਰ ਰੱਖੀ ਕਰ ਦੇਣਾ। ਹਾਂਜੀ, ਛੋਟੇ ਪੁੱਤ ਇੱਧਰ ਵੇਖ ਓਏ। ਹਾਂਜੀ ਬਾਈ, ਓਕੇ ਵੀਰੇ।
ਇਸ ਕੈਮਰੇ
ਇੱਧਰ ਆ ਜਾਓ, ਇੱਧਰ ਇੱਧਰ ਆ ਜਾਓ ਸਾਰੇ ਜਣੇ।
ਹਾਂਜੀ,
ਆ ਜਾਓ, ਆ ਜਾਓ, ਆ ਜਾਓ।
ਸ਼ਗਨ ਦੋ ਜੀ, ਸ਼ਗਨ ਦੋ ਜੀ, ਜਾਗੋ।
ਚਾਰ ਚਾਰ ਕਿੱਲਾ ਪਾਵਾਂ ਸ਼ਗਨ। ਹੈ ਬਈ, 50 50 ਉਹ ਡਿੱਗ ਪਿਆ।
ਆਂਟੀ, ਤੁਸੀਂ ਚੱਕੋ ਜੀ। ਕਾਲੀ ਅੱਖ ਹੱਥ ਲਾਓ ਥੋੜ੍ਹਾ ਜਿਹਾ, ਇੱਕ ਹਾਂ ਉੱਪਰ ਚੱਕ ਕੇ ਥੋੜ੍ਹਾ ਜਿਹਾ ਰੋਕ ਲਿਓ ਬਸ। ਇੱਧਰ ਵੇਖਿਓ ਜੀ। ਹਾਂਜੀ, ਚੱਕੋ ਜੀ, ਸਿੱਧਾ ਹੋ ਰਿਹਾ ਸਿੱਧਾ।
ਦੋ ਜਣੇ ਲਓ।
ਦਿਖਾਓ ਜੀ, ਦਿਖਾਓ। ਹਾਂ, ਇੱਕ ਵਾਰੀ ਸਾਹਮਣੇ ਦੇਖਿਓ ਜੀ। ਹਾਂਜੀ।
ਖਿੱਚ ਲੈ।
ਵੇ ਆ ਮੌਲੇ ਦੇ ਮੂੰਹ ਵਾਲੀ ਕੰਧਾਂ ਤੇਰੀ ਐ। ਦੇਖੀਂ ਭਾਈ ਖੇਤ ਵੜੇ। ਨਹੀਂ ਸਬਜ਼ੀ ਦੂਰ ਖੜੇ। ਖੇਤ ਗਈ ਹੋ ਮਾਰਾਂਗੇ। ਖੇਤ ਗਈ ਫਲ ਪਾਊਗੀ। ਅਸੀਂ ਮਾਰ ਖੜਾਊਗੀ। ਤੋੜ ਦੇਵਾਂਗੇ ਅਸੀਂ ਦਾਦਕਿਆਂ ਦੇ ਛੱਜ ਨੂੰ। ਤੋੜ ਦੇਵਾਂਗੇ ਅਸੀਂ ਦਾਦਕਿਆਂ ਦੇ ਛੱਜ ਨੂੰ।
ਵੀਰੇ ਪਾਈ ਚਲੋ, ਪਾਈ ਚਲੋ, ਪਾਈ ਚਲੋ ਬੋਲੀਆਂ।
ਏ ਭਾਈ ਬਘੇਲਿਆ, ਏ ਮੈਸੀ ਟਰੈਕਟਰ ਤੇਰਾ ਹੀ ਐ। ਦੇਖੀਂ ਭਾਈ ਖੇਤ ਵੜੇ। ਨਹੀਂ ਸਬਜ਼ੀ ਦੂਰ ਖੜੇ। ਦੂਰ ਖੜੀ ਫਲ ਪਾਊਗੀ।
ਗੋਦੀ ਵਾਲ ਖੜਾਊਗੀ। ਤੋੜ ਦੇਵਾਂਗੇ ਅਸੀਂ ਦਾਦਕਿਆਂ ਦੇ ਛੱਜ ਨੂੰ, ਤੋੜ ਦੇਵਾਂਗੇ ਅਸੀਂ ਦਾਦਕਿਆਂ ਦੇ ਛੱਜ ਨੂੰ, ਤੋੜ ਦੇਵਾਂਗੇ।
ਲਾਈਟ ਇੱਥੇ ਲਿਆ, ਸੈਂਟਰ 'ਚ ਲਿਆ।
ਭਾਈ ਗੋਰੇ।
ਇੱਧਰ ਆ ਉਸਤਾਦ, ਇੱਧਰ ਆ। ਉੱਧਰ ਖੜ ਜਾ, ਉੱਧਰ ਖੜ ਜਾ।
ਫੈਂ ਫੈਂ ਕਰਦੀ ਐ ਕੱਦੋ ਤੇਰੀ ਐ।
ਉੱਧਰ ਖੜ ਜਾ, ਹੋਰ ਵਗ ਜਾ, ਵਿਚਾਲੇ ਵਗ ਜਾ। ਆਪਣੀ ਜਗ੍ਹਾ ਸਾਰੀ।
ਭਾਈ ਖੇਤ ਵੜੇ।
ਬਸ ਐਵੇਂ ਰੱਖੀ ਲੈ।
ਦੂਰ ਖੜੀ ਫਲ ਪਾਊਗੀ। ਗੋਦੀ ਵਾਲ ਖੜਾਊਗੀ। ਤੋੜ ਦੇਵਾਂਗੇ ਅਸੀਂ ਦਾਦਕਿਆਂ ਦੇ ਛੱਜ ਨੂੰ, ਤੋੜ ਦੇਵਾਂਗੇ ਅਸੀਂ ਦਾਦਕਿਆਂ ਦੇ। ਵੇ ਭਾਈ ਦਰਸ਼ਨਾ। ਹਾਂਜੀ ਹਾਂ। ਕਹਿੰਦੇ ਆ ਜਿਹੜਾ ਟੀਚ ਕਟਾਈਆ ਜਾ ਕਰਕੇ ਦੋਸਤੀ ਰੱਖ ਜਾ ਮਾਰਦੀ ਕੱਦੋ ਤੇਰੀ ਐ। ਹਾਂ ਸਬਜ਼ੀ ਮੇਰੀ ਐ। ਦੇਖੀਂ ਭਾਈ ਖੇਤ ਵੜੇ। ਨਹੀਂ ਸਬਜ਼ੀ ਦੂਰ ਖੜੇ। ਦੂਰ ਖੜੀ ਫਲ ਪਾਊਗੀ। ਦੋਧੀ ਵਾਲ ਖੜਾਊਗੀ। ਤੋੜ ਦੇਵਾਂਗੇ ਅਸੀਂ ਦਾਦਕਿਆਂ ਦੇ ਛੱਜ ਨੂੰ, ਤੋੜ ਦੇਵਾਂਗੇ ਅਸੀਂ ਦਾਦਕਿਆਂ ਦੇ ਛੱਜ ਨੂੰ, ਤੋੜ।
ਦੇਖੀਂ ਭਾਈ ਖੇਤ ਵੜੇ।
ਨਹੀਂ ਸਬਜ਼ੀ ਦੂਰ ਖੜੇ।
ਖੇਤ ਗਈ ਨੂੰ ਮਾਰਾਂਗੇ।
ਚੋਟੋ ਚੋਟ ਮਾਰਾਂਗੇ।
ਖੇਤ ਗਈ ਕੀ ਫਲ ਪਾਊਗੀ?
ਦੋਧੀ ਵਾਲ ਖੜਾਊਗੀ। ਤੋੜ ਦੇਵਾਂਗੇ ਅਸੀਂ ਭਾਗਾਂ ਵਾਲੇ ਛੱਜ ਨੂੰ, ਤੋੜ ਦੇਵਾਂਗੇ ਅਸੀਂ ਭਾਗਾਂ।
ਵੇ ਬੰਟੀ।
ਹਾਂਜੀ ਹਾਂ।
ਵੇ ਚਿਲਕ ਜਾਂਦੋ ਜੀ ਗੱਦੋ ਤੇਰੀ ਐ।
ਸਬਜ਼ੀ ਮੇਰੀ ਐ।
ਦੇਖੀਂ ਭਾਈ ਖੇਤ ਵੜੇ।
ਨਹੀਂ ਸਬਜ਼ੀ ਦੂਰ ਖੜੇ।
ਖੇਤ ਗਈ ਨੂੰ ਮਾਰਾਂਗੇ।
ਚੋਟੋ ਚੋਟ ਮਾਰਾਂਗੇ।
ਖੇਤ ਗਈ ਕੀ ਫਲ ਪਾਊਗੀ?
ਦੋਧੀ ਵਾਲ ਖੜਾਊਗੀ।
ਗੱਡੀ ਹਾਕਮਾਂ ਦੀ
ਆਈ ਖਬਰਦਾਰ ਰਹਿਣਾ ਜੀ ਗੱਡੀ ਆਈ ਨੀ। ਭਰਿਆ ਪਤੀਲਾ ਖਾ ਗਈ ਦਾਲ ਦਾ, ਭਰਿਆ ਪਤੀਲਾ ਖਾ ਗਈ ਦਾਲ ਦਾ, ਰੋਟੀਆਂ ਦੀ ਥਾਈ ਪਕਾਈ ਨੀ ਜਾ ਕੇ ਆਖੇਂਗੀ, ਛੱਕਾ ਪੂਰ ਕੇ ਆਈ ਨੀ ਜਾ ਕੇ ਆਖੇਂਗੀ, ਛੱਕਾ ਪੂਰ ਕੇ ਆਈ ਨੀ ਜਾ ਕੇ ਆਖੇਂਗੀ, ਛੱਕਾ ਪੂਰ ਕੇ ਆਈ ਨੀ ਜਾ ਕੇ ਆਖੇਂਗੀ।
ਕਰੀ ਹੁਣ ਉਸਤਾਦ। ਤਾਂ ਆਪਾਂ ਸ਼ਾਟ ਲੈ ਲਈਏ, ਚੱਲੀਏ ਉਸ ਲਾਸਟ ਮੋੜ।
ਨਾ ਕੁੜੀਏ ਬੋਲੀ ਪਾਈ ਮੇਰਾ, ਕੁੜੀਏ ਬੋਲੀ ਪਾਈ ਮੇਰਾ, ਨਿਕਲ ਗਿਆ ਹਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ।
ਹਰ ਦਾ ਕੁੜੀਏ ਬੋਲੀ ਪਾਈ।